ਸੋ ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਇੱਕ ਹੁਣੇ ਹੁਣੇ ਇੱਕ ਪੱਤਰ ਜਿਹੜਾ ਸੋਸ਼ਲ ਮੀਡੀਆ 'ਤੇ, WhatsApp 'ਤੇ, Telegram 'ਤੇ, Facebook 'ਤੇ, YouTube 'ਤੇ ਘੁੰਮ ਰਿਹਾ ਹੈ। ਸੋ ਉਸ ਪੱਤਰ ਕੀ ਹੈ ਕਿ 22 ਮਈ ਤੋਂ 30 ਜੂਨ ਤੱਕ ਛੁੱਟੀਆਂ ਹੋ ਰਹੀਆਂ, ਠੀਕ ਹੈ ਜੀ। ਸੋ ਉਸ ਪੱਤਰ ਦੇ ਵਿੱਚ ਕਿੰਨੀ ਕੁ ਸੱਚਾਈ ਅੱਜ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅਸਲ ਵਿੱਚ ਕਿ ਜਿਹੜਾ 22 ਮਈ ਤੋਂ 30 ਜੂਨ ਤੱਕ ਜਿਹੜੀਆਂ ਛੁੱਟੀਆਂ ਦਾ ਇੱਕ ਪੱਤਰ ਜਾਰੀ ਹੋ ਰਿਹਾ ਹੈ ਦੋਸਤੋ, ਅਸਲ ਵਿੱਚ ਉਹ ਪੱਤਰ ਜਿਹੜਾ ਉਹ ਫੇਕ ਹੈ, ਭਾਵ ਜਾਅਲੀ ਪੱਤਰ ਜਿਹੜਾ ਉਹ ਕੀਤਾ ਗਿਆ। ਇਸ ਸੰਬੰਧੀ ਜਦੋਂ ਸਕੂਲ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਹੈ ਜਾਂ ਕੁਛ ਜਿਹੜੇ ਨੁਮਾਇੰਦੇ, ਉਹਨਾਂ ਨੇ ਕੀ ਦੱਸਿਆ ਕਿ ਇਸ ਤਰ੍ਹਾਂ ਦਾ ਕੋਈ ਵੀ ਪੱਤਰ ਜਿਹੜਾ ਉਹ ਵਿਭਾਗ ਵੱਲੋਂ ਜਾਰੀ ਹੀ ਨਹੀਂ ਕੀਤਾ ਗਿਆ। ਅਸਲ ਵਿੱਚ ਦੇਖੋ, ਹੈਰਾਨੀ ਤਾਂ ਉੱਥੇ ਹੁੰਦੀ ਹੈ ਕਿ ਜਦੋਂ ਅਧਿਕਾਰੀ ਨੇ ਕਿਹਾ ਕਿ ਸੁਪਰਡੈਂਟ ਵੱਲੋਂ ਜੋ ਹਸਤਾਖਰ ਕੀਤੇ ਗਏ ਹਨ, ਉਹ ਸੁਪਰਡੈਂਟ ਵੀ ਕਈ ਮਹੀਨੇ ਪਹਿਲਾਂ ਸੇਵਾ ਮੁਕਤ ਹੋ ਚੁੱਕੇ। ਦੇਖੋ ਦੋਸਤੋ, ਕਿੱਡਾ ਜਿਵੇਂ ਕਹਿੰਦੇ ਵੀ ਫਰੋਡ ਜਾਂ ਜਾਅਲੀਪਣ ਸਿੱਖਿਆ ਵਿਭਾਗ ਦੇ ਵਿੱਚ ਵੀ ਚੱਲ ਰਿਹਾ। ਕੋਈ ਸਿੱਖਿਆ ਵਿਭਾਗ ਦੇ ਗਲਤ ਸਾਈਨ ਕਰਕੇ ਕੋਈ ਪੱਤਰ ਜਾਰੀ ਕਰ ਦਿੰਦਾ ਅਤੇ ਹੈਰਾਨੀ ਦੀ ਗੱਲ ਹੈ। ਪਰ ਦੋਸਤੋ, ਇੱਕ ਜੇਕਰ ਗੱਲ ਕਰ ਲਈਏ ਤਾਂ ਆਪਾਂ ਜਦੋਂ ਦਾ ਇਹ ਪੱਤਰ ਜਾਰੀ ਹੋਇਆ ਸੀ, ਛੋਟੇ ਬੱਚਿਆਂ ਦੇ ਅਤੇ ਮਾਪਿਆਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਜਾਂ ਅਧਿਆਪਕਾਂ ਦੇ, ਜਦੋਂ ਜਿੰਨਾ ਚਿਰ ਇਹ ਕਲੀਅਰ ਨਹੀਂ ਹੋਇਆ ਕਿ ਇਹ ਪੱਤਰ ਜਾਅਲੀ ਹੈ ਜਾਂ ਫੇਕ ਹੈ, ਸੋ ਉਹਨਾਂ ਦੇ ਮਨਾਂ ਵਿੱਚ ਖੁਸ਼ੀ ਦੀ ਲਹਿਰ ਦੌੜੀ। ਖੁਸ਼ੀ ਦੀ ਲਹਿਰ ਇਸ ਕਰਕੇ, ਖਾਸ ਕਰ ਛੋਟੇ ਬੱਚੇ, ਆਪਾਂ ਦੇਖ ਸਕਦੇ ਹਾਂ ਦੋਸਤੋ, 40 ਤੋਂ 45 ਡਿਗਰੀ ਜਿਹੜਾ ਤਾਪਮਾਨ ਉਹ ਚੱਲ ਰਿਹਾ ਅਤੇ ਜਿਹਦੇ ਵਿੱਚ ਵੱਡੇ ਵੱਡੇ ਜਿਵੇਂ ਕਹਿੰਦੇ ਵੀ ਨੌਜਵਾਨ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਆ ਹੈ ਨਾ, ਉਹਨਾਂ ਦਾ ਵੀ ਜਿਹੜਾ ਤਰਾਹ ਨਿਕਲਿਆ ਪਿਆ ਗਰਮੀ ਦੇ ਨਾਲ, ਅਤੇ ਛੋਟੇ ਬੱਚਿਆਂ ਦਾ ਕੀ ਹਾਲ ਹੁੰਦਾ ਹੋਊਗਾ। ਇਹ ਜਿਹੜੇ ਛੋਟੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਛੋਟੇ ਬੱਚੇ ਹੈ, ਉਹ ਆਪ ਭਲੀ ਭਾਂਤੀ ਇਸ ਚੀਜ਼ ਨੂੰ ਜਾਣਦੇ ਆ। ਪਰ ਹੈਰਾਨੀ ਦੀ ਗੱਲ ਦੋਸਤੋ ਇਹ ਹੈ ਕਿ ਵਿਭਾਗ ਇਸ ਚੀਜ਼ ਨੂੰ ਪਤਾ ਨਹੀਂ ਕਿਉਂ ਅਣਦੇਖਿਆ ਕਰ ਰਿਹਾ, ਕਿਉਂਕਿ ਇੰਨੀ ਲੋਹੜੇ ਦੀ ਗਰਮੀ ਦੇ ਕਾਰਨ ਚਲੋ ਜੇ ਮੰਨਿਆ ਜਾਵੇ ਵੀ ਤੁਸੀਂ ਛੁੱਟੀਆਂ ਨਹੀਂ ਕਰਨੀਆਂ ਤਾਂ ਘੱਟੋ ਘੱਟ ਸਕੂਲਾਂ ਦਾ ਟਾਈਮ ਜਿਹੜਾ ਉਹ ਚੇਂਜ ਕੀਤਾ ਜਾਵੇ ਅਤੇ ਜਾਂ ਫਿਰ ਕੀ ਹੈ ਵੀ ਛੋਟੇ ਬੱਚਿਆਂ ਨੂੰ ਪੰਜਵੀਂ ਤੱਕ ਜਿਹੜੀਆਂ ਛੁੱਟੀਆਂ ਕੀਤੀਆਂ ਜਾਣ ਅਤੇ ਜਿਹੜੇ ਵੱਡੇ ਬੱਚੇ ਆ ਛੇਵੀਂ ਤੋਂ 12ਵੀਂ, ਉਹਨਾਂ ਦਾ ਟਾਈਮ ਚੇਂਜ ਕੀਤਾ ਜਾਵੇ। ਤੁਹਾਡੇ ਇਸ ਬਾਰੇ ਕੀ ਵਿਚਾਰ ਹੈ? ਕਿਰਪਾ ਕਰਕੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ, ਤਾਂ ਕਿ ਜਿੰਨੀ ਇਹ ਵੀਡੀਓ ਆਪਾਂ ਵੱਧ ਤੋਂ ਵੱਧ ਵਾਇਰਲ, ਪਹਿਲੀ ਤਾਂ ਗੱਲ ਤਾਂ ਇਹ ਹੈ ਦੋਸਤੋ, ਇਹ ਵੀਡੀਓ ਨੂੰ ਆਪਾਂ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਆਪਣੇ ਸਾਥੀ ਮਿੱਤਰਾਂ ਨਾਲ, ਛੋਟੇ ਬੱਚਿਆਂ ਦੇ ਨਾਲ ਜਾਂ ਮਾਤਾ ਪਿਤਾ ਦੇ ਨਾਲ, ਤਾਂ ਕਿ ਉਹਨਾਂ ਨੂੰ ਕਲੀਅਰ ਹੋ ਸਕੇ ਵੀ ਜਿਹੜਾ 22 ਮਈ ਤੋਂ ਛੁੱਟੀਆਂ ਦਾ ਪੱਤਰ ਜਿਹੜਾ ਜਾਰੀ ਹੋਇਆ ਸੀ ਉਹ ਬਿਲਕੁਲ ਫੇਕ ਹੈ, ਜਾਅਲੀ ਹੈ। ਅਜੇ ਤੱਕ ਇਸ ਤਰ੍ਹਾਂ ਦਾ ਵਿਭਾਗ ਵੱਲੋਂ ਨੋਟੀਫਿਕੇਸ਼ਨ ਨਹੀਂ ਆਇਆ, ਪਰ ਅਸੀਂ ਉਮੀਦ ਕਰਦੇ ਹਾਂ ਕਿ ਵਿਭਾਗ ਵੱਲੋਂ ਇਹ ਪੱਤਰ ਜਲਦੀ ਹੀ ਜਿਹੜਾ ਉਹ ਜਾਰੀ ਕਰਨਾ ਚਾਹੀਦਾ। ਪਤਾ ਨਹੀਂ ਕਿਉਂ ਵਿਭਾਗ ਇਸ ਦੀ ਜਿਹੜੀ ਉਡੀਕ ਕਰ ਰਿਹਾ ਕਿ ਕੋਈ ਟੀਚਰ, ਕੋਈ ਬੱਚਾ ਜਦੋਂ ਕਿਸੇ ਦੁਰਘਟਨਾ ਦਾ ਸ਼ਿਕਾਰ ਹੋਊਗਾ, ਘਟਨਾ ਦਾ ਕਹਿ ਸਕਦੇ ਹਾਂ ਦੋਸਤੋ ਵੀ ਜਦੋਂ ਕੋਈ ਕਿਸੇ ਨੂੰ ਕੋਈ ਦੌਰਾ ਪਊਗਾ ਜਾਂ ਕਿਸੇ ਤਰ੍ਹਾਂ ਦੀ ਮਿਸਹੈਪਨਿੰਗ ਹੋਊਗੀ ਹੈ ਨਾ, ਉਸ ਚੀਜ਼ ਦੀ ਉਡੀਕ ਕਰ ਰਿਹਾ। ਆਪਾਂ ਨੂੰ ਪਤਾ ਵੀ ਇੰਨੀ ਗਰਮੀ ਦੇ ਵਿੱਚ ਛੋਟੇ ਬੱਚਿਆਂ ਦਾ ਬਹੁਤ ਔਖਾ ਹੈ। ਸਕੂਲਾਂ ਦੇ ਵਿੱਚ ਪਾਣੀ ਦੀ ਜਿਹੜੀ ਸਮੱਸਿਆ ਵੱਡੀ ਉਹ ਇਸ ਟਾਈਮ ਆ ਰਹੀ ਆ, ਠੀਕ ਹੈ ਜੀ, ਕਿਉਂਕਿ ਜਿਹੜਾ ਰਾਤ ਵਾਲਾ ਪਾਣੀ ਹੁੰਦਾ ਉਹ ਠੰਡਾ, ਸਵੇਰ ਨੂੰ ਜਿਹੜਾ ਹੈ 8 ਵਜੇ ਸਕੂਲ ਲੱਗਿਆ, 8:30 9 ਵਜੇ ਤੱਕ ਜਿਹੜਾ ਸਾਰਾ ਵਰਤਿਆ ਜਾਂਦਾ। ਉਸ ਤੋਂ ਬਾਅਦ ਬੱਚਿਆਂ ਦਾ ਜੋ ਬੁਰਾ ਹਾਲ ਹੁੰਦਾ ਉਹ ਮਤਲਬ ਜਦੋਂ ਬੱਚੇ ਘਰੇ ਆ ਕੇ ਦੱਸਦੇ ਆ ਤਾਂ ਬੜਾ ਤਰਸ ਆਉਂਦਾ ਅਤੇ ਸਰਕਾਰ ਦੇ ਉੱਪਰ ਗੁੱਸਾ ਆਉਂਦਾ ਕਿ ਸਰਕਾਰ ਇਹ ਚੀਜ਼ ਨੂੰ ਅਣਦੇਖਿਆ ਕਿਉਂ ਕਰ ਰਹੀ ਹੈ, ਕਿਸ ਚੀਜ਼ ਦੀ ਉਡੀਕ ਕਰ ਰਹੀ ਹੈ ਕਿ ਅਜੇ ਤੱਕ ਬੱਚਿਆਂ ਨੂੰ ਛੁੱਟੀਆਂ ਕਿਉਂ ਨਹੀਂ ਹੋਈਆਂ, ਠੀਕ ਹੈ ਜੀ। ਸੋ ਪਿਛਲੇ ਆਪਾਂ ਦੇਖਿਆ ਪਿਛਲੇ ਸੈਸ਼ਨ ਦੇ ਵਿੱਚ 21 ਮਈ ਤੋਂ ਜਿਹੜੀਆਂ ਛੁੱਟੀਆਂ ਹੋ ਗਈਆਂ ਸੀ, ਉਸ ਸਮੇਂ ਵੀ ਬਹੁਤ ਜ਼ਿਆਦਾ ਗਰਮੀ ਸੀ ਅਤੇ ਹੁਣ ਵੀ ਗਰਮੀ ਦੇਖੋ 40 ਤੋਂ 45 ਡਿਗਰੀ ਟੈਂਪਰੇਚਰ ਚੱਲ ਰਿਹਾ। ਅਜੇ ਵਿਭਾਗ ਪਤਾ ਨਹੀਂ ਕਿਸੇ ਜਿਸ ਤਰ੍ਹਾਂ ਕਿ ਕਹਿੰਦੇ ਆਪਾਂ ਵਾਹਿਗੁਰੂ ਇਸ ਤਰ੍ਹਾਂ ਨਾ ਹੋਵੇ ਕਿਸੇ ਭੈਣ ਭਰਾ ਦਾ ਜਾਂ ਛੋਟੇ ਬੱਚੇ ਦਾ ਕੋਈ ਨੁਕਸਾਨ ਹੋਵੇ। ਸੋ ਇਸ ਤੋਂ ਪਹਿਲਾਂ ਵਿਭਾਗ ਨੂੰ ਇਸ ਚੀਜ਼ ਬਾਰੇ ਸੋਚਣਾ ਜ਼ਰੂਰ ਚਾਹੀਦਾ। ਹਾਲਾਂਕਿ ਭਾਵੇਂ ਪੱਤਰ ਜਾਅਲੀ ਹੋਇਆ ਸੀ, ਪਰ ਕਿਤੇ ਨਾ ਕਿਤੇ ਬੱਚਿਆਂ ਦੇ, ਮਾਪਿਆਂ ਦੇ, ਅਧਿਆਪਕਾਂ ਦੇ ਮਨਾਂ ਦੇ ਵਿੱਚ ਥੋੜ੍ਹਾ ਜਿਹਾ ਸਕੂਨ ਸੀ ਕਿ ਚਲੋ ਸ਼ੁਕਰ ਹੈ ਵੀ ਗਰਮੀ ਤੋਂ ਰਾਹਤ ਮਿਲੂ, ਘੱਟੋ ਘੱਟ ਬੱਚੇ ਆਪਣੇ ਘਰਾਂ ਦੇ ਵਿੱਚ ਜਿਹੜਾ ਹੈਗਾ ਉਹ ਰਹਿ ਤਾਂ ਸਕਣਗੇ ਠੰਡੇ, ਹੈ ਨਾ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ, ਆਪਣੇ ਕਮੈਂਟ ਕਰਕੇ ਦੱਸਿਓ। ਆਪਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਇਹ ਵੀਡੀਓ ਜਿਹੜੀ ਵਾਇਰਲ ਜਾਵੇ, ਤਾਂ ਕਿ ਸਰਕਾਰ ਕੁਛ ਨਾ ਕੁਛ ਇਸ ਸੰਬੰਧੀ ਸੋਚੇ ਅਤੇ ਉਹਨਾਂ ਭੈਣ ਭਰਾਵਾਂ ਜਾਂ ਛੋਟੇ ਬੱਚਿਆਂ ਨਾਲ ਸਾਂਝਾ ਕਰਿਓ ਜਿਨ੍ਹਾਂ ਦੇ ਬੱਚੇ ਪੜ੍ਹਦੇ ਹੈ, ਤਾਂ ਕਿ ਉਹਨਾਂ ਨੂੰ ਇਸ ਚੀਜ਼ ਬਾਰੇ ਕਲੈਰੀਫਿਕੇਸ਼ਨ ਹੋ ਜੇ, ਉਹ ਇਹ ਨਾ ਸੋਚਣ ਕਿ 22 ਤਰੀਕ ਤੋਂ ਸਾਨੂੰ ਛੁੱਟੀਆਂ ਹੋ ਗਈਆਂ। ਸੋ ਕਿਰਪਾ ਕਰਕੇ ਲਾਈਕ ਸ਼ੇਅਰ ਜ਼ਰੂਰ ਕਰ। ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਖਾਸ ਹੋਰ ਜਾਣਕਾਰੀ ਦੇ ਨਾਲ। ਧੰਨਵਾਦ।